ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਤੇ ਜਿਸ ਤਰ੍ਹਾਂ ਕਿ ਤੁਸੀਂ ਅੱਜ ਦਾ ਟਾਈਟਲ ਪੜ੍ਹ ਹੀ ਲਿਆ ਕਿ ਇਹ ਕੁਰਾਲੀ ਦਾ 16 ਤੇ 17 ਨੰਬਰ ਵਾਰਡ ਨਹੀਂ ਹੈ, ਇਹ ਬਿਹਾਰ ਦਾ ਪਿਛੜਿਆ ਹੋਇਆ ਕੋਈ ਪਿੰਡ ਲੱਗਦਾ ਹੈ। ਅਤੇ ਪੂਰੀ ਗੱਲਬਾਤ ਵੀ ਤੁਹਾਨੂੰ ਦੱਸਾਂਗੇ ਕਿ ਇਹ ਕਿਹੜਾ ਇਲਾਕਾ ਹੈ ਤੇ ਕੌਣ ਐਮਸੀ ਹੈ ਅਤੇ ਪਿਛਲੇ 3.5 ਸਾਲ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਹਾਨੂੰ ਆਪਣੀ ਪੈਂਟ ਜ਼ਰੂਰ ਦਿਖਾ ਦਈਏ, ਜਿਹੜੀ ਕਿ ਇਸ ਵਿਕਾਸ ਦੀ ਭੇਟ ਚੜ੍ਹੀ ਹੈ। ਹਾਲਾਂਕਿ ਆਪਾਂ ਹੁਣ ਇਹ ਧੋ ਲਈ, ਬੂਟ ਵੀ ਵਿੱਚ ਸੀਗਾ ਅਤੇ ਇਹ ਧੋ ਲਿਆ ਆਪਾਂ ਪੈਰ ਸਾਰਾ। ਇਹ ਵਿਕਾਸ ਸੀਗਾ ਕੁਰਾਲੀ ਦੇ ਵਾਰਡ ਨੰਬਰ 16 ਅਤੇ 17 ਦਾ ਵਿਕਾਸ ਹੈ। ਤੇ ਤੁਹਾਨੂੰ ਪੂਰੀ ਸੜਕ ਵੀ ਦਿਖਾਵਾਂਗੇ, ਨਾਲੇ ਦਿਖਾਵਾਂਗੇ ਤੇ ਕਿਸ ਤਰ੍ਹਾਂ ਜਿਹੜੇ ਹੈ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇੱਕ ਆਹ ਗੱਡੀ ਜਾ ਰਹੀ ਹੈ, ਕਦੇ ਇੱਕਣਾ ਗੱਡੀ ਜਾਂਦੀ ਸੀ ਕਿਸੇ ਨੇ ਦੇਖੀ ਹੈ? ਇਹ ਦੱਸ ਦਿਓ। ਇਹ ਦੇਖੋ, ਇਹ ਗਈ, ਇਹ ਪਲਟੀ, ਇਹ ਪਲਟੀ, ਇਹ ਗਈ, ਇਹ ਪਲਟੀ, ਇੱਥੇ ਕੁ ਰੁਕ ਜਾਣਾ ਇਹਨੇ। ਇਹ ਇੱਥੇ ਹੁਣ ਦੇਖਦੇ ਹਾਂ, ਜਦੋਂ ਇਹ ਗਈ, ਬਚ ਗਈ, ਇਹ ਨਿਕਲੀ ਗਈ, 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 ਬਚ ਗਈ। ਪੂਜਾ ਪਾਠ ਕਰਿਆ ਲੱਗਦਾ ਇਹਨੇ, ਹਾਂ ਬਚ ਗਈ। ਅੱਗੇ ਇਹ ਹਜੇ ਜਾ ਰਹੀ ਹੈ ਅੱਗੇ ਫੇਰ। ਉੱਪਰ ਨੀਚੇ, ਉੱਪਰ ਨੀਚੇ, ਉੱਪਰ ਨੀਚੇ। ਇਹ ਉਹ ਗਈ, ਇਹ ਗਈ, ਇਹ ਗਈ, ਇਹ ਗਈ। ਬਚ ਗਿਆ, ਰੱਬ ਰਾਖਾ ਦਾ ਬੀਮਾ ਕਰਵਾਇਆ ਹੋਇਆ ਤਾਂ ਗੱਡੀ ਦਾ, ਤਾਂ ਬਚ ਗਿਆ ਲੱਗਦਾ। ਤੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕੁਰਾਲੀ ਦੇ ਵਾਰਡ ਨੰਬਰ 16 ਤੇ 17 ਨੂੰ ਜੋੜਦੀ ਹੋਈ ਪਪਰਾਲੀ ਰੋਡ ਦੀ। ਆਹ ਨਾਲਿਆਂ ਦਾ ਹਾਲ ਦਿਖਾਈਏ ਤੁਹਾਨੂੰ ਸ਼ਹਿਰ ਦਾ। ਸ਼ਹਿਰ ਦੇ ਵਿੱਚ ਪਾਣੀ ਵੜਦਾ ਕਾਹਤੇ ਲੋਕਾਂ ਦੇ ਘਰਾਂ 'ਚ? ਪਹਿਲਾਂ ਤਾਂ ਆਹ ਸ਼ਹਿਰ ਦੇ ਨਾਲੇ ਹੈ ਆ ਜਿਹੜੇ ਇੱਥੇ ਆ ਕੇ ਗੱਭੇ ਕੰਧ ਹੋਈ ਵੀ ਹੈ, ਇੱਥੇ ਕੁ ਆ ਕੇ ਰੁਕ ਗਿਆ। ਇੱਧਰੋਂ ਜਿਹੜਾ ਮਾਲ ਆਇਆ ਇੱਧਰ ਰਹਿ ਗਿਆ, ਜਿਹੜਾ ਮਾਲ ਇੱਧਰੋਂ ਆਇਆ ਆਪ ਇੱਥੇ ਹਰ ਇੱਕ ਨੇ ਆਉਣਾ ਕਿਸੇ ਨਾ ਕਿਸੇ ਦਿਨ, ਚਾਹੇ ਅੱਜ ਆ ਜਾਓ, ਚਾਹੇ ਕੱਲ੍ਹ ਨੂੰ ਆ ਜਾਓ, ਚਾਹੇ 6 ਮਹੀਨੇ ਨੂੰ ਆ ਜਾਓ। ਇਹ ਹੈਗੀ ਸ਼ਮਸ਼ਾਨ ਭੂਮੀ। ਸ਼ਮਸ਼ਾਨ ਭੂਮੀ ਦੇ ਅੱਗੇ ਜਿੱਥੇ ਇੱਧਰ ਇਹ ਹੈਗਾ ਕੈਲੀਫੋਰਨੀਆ, ਕੈਲੀਫੋਰਨੀਆ ਆਏ ਤੇ ਕੈਲੀਫੋਰਨੀਆ ਦੇ ਸਾਫ ਸੁਥਰਾ ਕੈਲੀਫੋਰਨੀਆ ਤੁਸੀਂ ਦੇਖ ਰਹੇ ਹੋ। ਤੇ ਸੜਕਾਂ ਮਲਾਈ ਵਰਗੀਆਂ, ਜਿਹਦੀ ਜਗਮੋਹਨ ਸਿੰਘ ਕੰਗ ਨੂੰ ਘੱਟੋ ਘੱਟ ਅਨਾਜ ਮੰਡੀ ਦੇ ਜਿਹੜੇ ਹੈ ਆੜ੍ਹਤੀ, ਉਹ 18, 19, 20 ਵਾਰ ਤਾਂ ਮੰਗ ਪੱਤਰ ਦੇ ਚੁੱਕੇ ਹੋਣੇ ਸ਼ਾਇਦ। ਇਹ ਸੜਕ ਹੈ। ਉਸ ਤੋਂ ਬਾਅਦ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੂੰ ਵੀ ਕਈ ਵਾਰ ਮੰਗ ਪੱਤਰ ਦੇ ਚੁੱਕੇ, ਤੇ ਚਾਹੇ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਸੈਲਰਾਂ ਦੇ ਪ੍ਰਧਾਨ ਸੀਗੇ ਸੰਜੇ ਮਿੱਤਲ, ਚਾਹੇ ਹੋਰ ਇਕੱਠੇ ਹੋ ਕੇ ਦਿੰਦੇ ਸੀਗੇ। ਤੇ ਇਹ ਸੜਕ ਦਾ ਹਾਲ ਹੈ ਪਪਰਾਲੀ ਰੋਡ ਦਾ, ਜੋ ਕਿ ਕੁਰਾਲੀ ਦਾ 16 ਤੇ 17 ਨੰਬਰ ਵਾਰਡ ਪੈਂਦਾ ਹੈ। ਇੱਥੇ ਕਾ ਟੋਏ ਦੇ ਵਿੱਚ ਹੀ ਸਾਡੀ ਲੱਤ ਫਸੀ ਹੈ ਅਤੇ ਸਾਡੀ ਪੂਰੀ ਪੈਂਟ ਹੁਣ ਅਸੀਂ ਧੋ ਧੂ ਕੇ ਆਏ ਹਾਂ। ਆਈਪੀਐਸ ਸਕੂਲ 'ਚ ਜਾਣਾ ਸੀਗਾ ਤੇ ਹਾਲਾਤ ਤੁਹਾਡੇ ਸਾਹਮਣੇ ਹੈ ਵੀ ਇਹ ਸੜਕ ਹੁਣ ਤੁਸੀਂ ਦੇਖ ਕੇ ਦੱਸ ਦਿਓ ਵੀ ਕੁਰਾਲੀ ਦਾ ਇਹੋ ਜਿਹਾ ਕਦੇ ਖੂਬਸੂਰਤ ਨਗਰ ਕੌਂਸਲ ਦਾ ਵਿਕਾਸ ਦੇਖਿਆ, ਇਹ ਅਜਿਹਾ ਵਿਕਾਸ? ਅਤੇ ਹਾਲ ਤੁਹਾਡੇ ਸਾਹਮਣੇ ਹੈ ਵੀ ਕਿਸ ਤਰ੍ਹਾਂ ਵਿਕਾਸ ਨਗਰ ਕੌਂਸਲ ਦਾ ਹੋਇਆ ਹੋਇਆ ਹੈ। ਤੇ ਇੱਥੇ ਨੂੰ ਪੈਦਲ ਲੰਘ ਕੇ ਦਿਖਾਓ, ਜੇ ਕੋਈ ਬੰਦਾ ਮੋਟਰਸਾਈਕਲ ਤੇ ਲੰਘ ਗਿਆ ਤਾਂ ਉਹ ਪਤਾ ਨਹੀਂ ਕਦੋਂ ਸਲਿੱਪ ਕਰਨਾ ਹੈ, ਕਿਉਂਕਿ ਜ਼ਿਆਦਾ ਲੰਬਾ ਸਿਰੇ ਤੱਕ ਨਹੀਂ ਪਹੁੰਚਣਾ। IPS school ਦੇ ਬੱਚੇ ਜਾਂਦੇ ਆ ਇੱਥੇ ਰੋਜ਼, ਕੋਈ ਸਾਈਕਲਾਂ ਤੇ ਜਾਂਦਾ ਹੈ, ਕੋਈ ਮੋਟਰਸਾਈਕਲ ਤੇ ਜਾਂਦਾ ਹੈ, ਕੋਈ ਜਿਹੜਾ ਸਾਧਨ ਮਿਲਦਾ ਹੈ। ਜਿਹੜੇ ਬੱਸਾਂ ਵਾਲੇ ਜਾਂਦੇ ਹੈ, ਉਹ ਵਿਚਾਰੇ ਨੇ ਮੈਨੂੰ ਐਂ ਲੱਗਦਾ ਵੀ ਇੱਧਰ ਰੂਟ ਹੀ ਚੇਂਜ ਕਰ ਲਿਆ, ਕਿਉਂਕਿ ਜੇ 3 ਕੁ ਮਹੀਨੇ ਇੱਧਰ ਨੂੰ ਸੜਕ ਪਾ ਗਏ ਤਾਂ ਗੱਡੀਆਂ ਦੇ ਜਿਹੜੇ ਹੱਡੀਆਂ ਪਿੰਜਰ ਜਿਹੇ ਸਾਰੇ ਖੁੱਲ੍ਹ ਜਾਂਦੇ ਹੋਣੇ, ਕਿਉਂਕਿ ਸੜਕ ਹੀ ਇਹੋ ਜਿਹੀ ਹੈ। ਇਹ ਵਿਕਾਸ ਨਗਰ ਕੌਂਸਲ ਕੁਰਾਲੀ ਦੇ ਅਧੀਨ ਆਉਂਦਾ ਹੈ ਇਹਦਾ ਵਿਕਾਸ। ਹੁਣ ਇਹ ਸ਼ਾਇਦ ਮੇਰੇ ਖਿਆਲ ਨਾਲ ਇਹ ਵੀ ਲੱਗਦਾ ਵੀ ਸ਼ਾਇਦ ਇਹ ਹੋਰ ਕਿਸੇ ਕੋਲ ਵੀ ਆ ਸਕਦਾ ਯਾਰ। ਮੈਨੂੰ ਐਂ ਲੱਗਦਾ ਵੀ ਸ਼ਾਇਦ ਇਹ ਮੰਡੀ ਬੋਰਡ ਦੇ ਅਧੀਨ ਆਉਂਦਾ ਹੈ। ਇਹ ਸੜਕ ਮੰਡੀ ਬੋਰਡ ਦੇ ਅਧੀਨ ਆਉਂਦੀ ਹੈ, ਨਗਰ ਕੌਂਸਲ ਦੇ ਅਧੀਨ ਨਹੀਂ ਆਉਂਦੀ। ਇਹ ਮੰਡੀ ਬੋਰਡ ਦਾ ਅਧੀਨ ਹੈ, ਪਰ ਜੇ ਆਪਾਂ ਕਾਗਜ਼ੀ ਪੱਤਰ ਲਿਖੀਏ ਕੁੰਭਕਰਨ ਦੀ ਨੀਂਦ ਜਗਾਉਣ ਵਾਸਤੇ ਮੰਡੀ ਬੋਰਡ ਵਾਲਿਆਂ ਨੂੰ, ਤਾਂ ਸ਼ਾਇਦ ਇਹ ਸੜਕ ਕਦੇ ਬਣ ਸਕਦੀ ਹੈ। ਵੈਸੇ ਤਾਂ ਕਦੇ ਬਣਨੀ ਨਹੀਂ। ਇਹ ਸੜਕ ਮੰਡੀ ਬੋਰਡ ਦੇ ਅੰਦਰ ਆਉਂਦੀ ਹੈ, ਕਿਉਂਕਿ ਸਾਹਮਣੇ ਮੰਡੀ ਹੈ, ਮੰਡੀ ਨੂੰ ਰਸਤਾ ਜਾਂਦਾ ਹੈ। ਪਰ ਇਹ ਵਾਰਡ ਪੈਂਦਾ ਹੈ 16 ਜਾਂ 17, ਕਿਉਂਕਿ 17 ਨੰਬਰ ਵਾਰਡ ਦੀ ਤੁਹਾਨੂੰ ਆਹ ਵੀ ਗੱਲ ਦੱਸਦੇ ਹਾਂ, 17 ਨੰਬਰ ਵਾਰਡ ਦੀ ਜਿਹੜੇ ਕੌਂਸਲਰ ਹੈ, ਉਹ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਹੈ। ਤੇ ਜ਼ਰੂਰ ਤੁਹਾਨੂੰ ਲੰਘ ਕੇ ਵੀ ਦਿਖਾਵਾਂਗੇ, ਜੇ ਇੱਧਰੋਂ ਲੰਘ ਹੁੰਦਾ ਹੈ। ਅੱਗੇ ਵੀ ਤੁਹਾਨੂੰ ਦਿਖਾ ਦਿੰਦੇ ਵੀ ਅੱਗੇ ਹਾਲਾਤ ਕਿਸ ਤਰ੍ਹਾਂ ਦੇ ਹੈ। ਕੋਸ਼ਿਸ਼ ਕਰਦੇ ਆ ਵਿੱਚ ਨੂੰ ਲੰਘਣ ਦੀ ਵੀ ਲੰਘ ਕਿੱਕਣਾ ਹੁੰਦਾ। ਮੋਟਰਸਾਈਕਲ ਸਾਡਾ ਦੂਰ ਖੜਾ ਹੈ, ਲੰਘਦੇ ਦੇਖਦੇ ਆਪਾਂ ਵੀ ਭਾਈ ਲੰਘ ਹੁੰਦਾ ਜਾਂ ਨਹੀਂ ਹੁੰਦਾ, ਕਿਉਂਕਿ ਹਾਲਾਤ ਬਹੁਤ ਮਾੜੇ ਆ ਕੁਰਾਲੀ ਸ਼ਹਿਰ ਦੇ। ਚਾਹੇ ਉਹ ਜ਼ਮੀਨ ਵਕਫ ਬੋਰਡ ਦੇ ਅੰਦਰ ਆਂਦੀ ਹੋਵੇ, ਚਾਹੇ ਉਹ ਨਗਰ ਕੌਂਸਲ ਦੇ ਆਂਦੀ ਹੋਵੇ, ਚਾਹੇ ਉਹ ਮੰਡੀ ਬੋਰਡ ਦੇ ਅੰਦਰ ਆਂਦੀ ਹੋਵੇ, ਹਾਲਾਤ ਬਹੁਤ ਮਾੜੇ ਕੁਰਾਲੀ ਦੀ ਸੜਕਾਂ ਦੇ ਹੋ ਚੁੱਕੇ ਆ ਅਤੇ ਵਿਕਾਸ ਖੋ ਗਿਆ। ਵਿਕਾਸ ਜਿਹੜਾ ਹੈ ਉਹ ਬਿਲਕੁਲ ਖੋਇਆ ਪਿਆ। ਇੱਕ ਹੋਰ ਆ ਗਿਆ, ਉੱਪਰ ਬੈਠਾ ਹੈ। ਹੁਣ ਮੈਨੂੰ ਐਂ ਲੱਗਦਾ ਵੀ ਜਲਦੀ ਜਲਦੀ ਨੀਚੇ ਵੀ ਆ ਸਕਦਾ, ਕਿਉਂਕਿ ਉੱਪਰ ਬੈਠਣਾ ਇਹੋ ਜਿਹੇ ਖੱਡਿਆਂ ਦੇ ਵਿੱਚ ਕਾਫੀ ਰਿਸਕੀ ਹੈ। ਹੁਣ ਉਹਨੇ ਸਾਈਡ ਤੇ ਜਿਹੜੀਆਂ ਉਹ ਫੜ ਲਏ ਗੇਟ ਜੇ ਵੀ ਮੈਂ ਹੁਣ ਗਿਆ, ਮੈਂ ਹੁਣ ਗਿਆ, ਮੈਂ ਹੁਣ ਗਿਆ। ਹੁਣ ਦੇਖਦੇ ਆ ਇਹ ਸਿਰੇ ਪਹੁੰਚਦਾ ਜਾਂ ਨਹੀਂ ਪਹੁੰਚਦਾ। ਆਪਾਂ ਵੀ ਪਿੱਛੇ ਜਾ ਕੇ ਕੋਸ਼ਿਸ਼ ਕਰਦੇ ਆ ਵੀ ਦੇਖੀਏ ਸਿਰੇ ਪਹੁੰਚਦਾ ਜਾਂ ਨਹੀਂ ਪਹੁੰਚਦਾ। ਚਲੋ ਦੇਖਦੇ ਆ ਇਹ ਵੀ ਕਿੱਥੇ ਕੁ ਤੱਕ ਜਾਂਦਾ ਹੈ। ਗੱਡੀ ਆਪਾਂ ਵੀ ਘੁਮਾਉਂਦੇ ਆ। ਹੋਲਡ ਰੱਖ ਲਿਓ ਬਸ 2 ਕੁ ਮਿੰਟ। ਹੁਣ ਬਾਈ ਜੀ ਜਾ ਰਹੇ ਆ। ਹੁਣ ਇਹ ਦੇਖੋ ਵੀ ਸਿਰੇ ਪਹੁੰਚਦਾ ਕਿ ਨਹੀਂ, ਕਿਉਂਕਿ ਅੱਗੇ ਵਾਲਾ ਤਾਂ ਮੈਨੂੰ ਲੱਗਦਾ ਇਹ ਗਿਆ ਸਲਿੱਪ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਇੱਥੇ ਕੁ ਗਰਾਰੀ ਅੜਦੀ ਹੈ ਸ਼ਾਇਦ। ਐਕਸਪੀਰੀਅੰਸ ਬੱਲੇ, ਇਹ ਐਕਸਪੀਰੀਅੰਸ ਬੱਲੇਬਾਜ਼ ਸੀਗਾ ਉਹ ਵੀ। ਉਹ ਵਿਚਾਰਾ ਹੈਂਡਲ ਫੜ ਕੇ ਬੈਠਾ ਹੈ ਵੀ ਸ਼ਾਇਦ ਕੁਛ ਬਚ। ਹੁਣ ਅੱਗੇ ਤੇ ਦੇਖਦੇ ਆ ਵੀ ਅੱਗੇ ਵਾਲਾ ਟੱਪਦਾ ਜਾਂ ਰੁੜਦਾ ਹੈ। ਇਹ ਗਿਆ, ਉਹ ਤੇ ਬਚ ਗਿਆ, ਉਹ ਫੜੀ ਬੈਠਾ ਪੂਰਾ ਟ੍ਰੇਨ। ਇਹ ਗਿਆ, ਫਸ ਗਈ, ਚੱਲ ਫਸ ਗਈ ਬਾਈ।
ਫਸ ਗਈ, ਫਸ ਗਈ, ਫਸ ਗਈ, ਫਸ ਗਈ, ਫਸ ਗਈ, ਫਸ ਗਈ ਬਾਈ। ਲੈ ਵੀ ਬੰਦਾ ਪੂਰਾ ਬੱਲੇਬਾਜ਼ ਆ ਇਹ, ਫੇਰ ਪਿੱਛੇ ਨੂੰ ਲਿਆਇਆ ਗੱਡੀ। ਫੇਰ ਕਹਿੰਦਾ ਹੁਣ ਮੈਂ ਤਾਂ ਕੱਢ ਕੇ ਛੱਡੂ, ਨਗਰ ਕੌਂਸਲ ਚਾਹੇ ਜੋ ਮਰਜ਼ੀ ਕਰੀਏ, ਮੈਂ ਕੱਢ ਕੇ ਛੱਡੂੰਗਾ। ਹੁਣ ਦੇਖਦੇ ਕਿਆ ਕਰਦਾ ਬਾਈ, ਕੱਢਦਾ ਹੈ ਜਾਂ ਫਸ ਗਈ। ਹੁਣ ਫੇਰ ਦੁਬਾਰਾ ਪਾਈ ਰੇਸ ਜੀ। ਇਹ ਉਹ ਤੇਰੀ, ਕੱਢ ਕੇ ਲੈ ਗਿਆ ਬਾਈ, ਕੱਢ ਲੈ ਗਿਆ, ਕੱਢ ਲੈ ਗਿਆ। ਉਹ ਰੋਜ਼ ਦਾ ਬੰਦਾ ਹੋਣਾ ਨਾ, ਰੋਜ਼ ਇੱਧਰ ਨੂੰ ਆਂਦਾ ਜਾਂਦਾ ਹੋਣਾ। ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਵਿਕਾਸ ਇਹਦਾ ਜਾ ਕੇ। ਪਹਿਲਾਂ ਆਪਾਂ ਬਚ ਲਈਏ, ਫੇਰ ਗਈ। ਹਾਲ ਆ ਦੇਖੋ। ਹੁਣ ਆ ਬਾਈ ਜੀ ਵੀ ਜਾ ਰਹੇ, ਆਪਾਂ ਨੂੰ ਵੀ ਪਿੱਛੇ ਪਿੱਛੇ ਜਾਣਾ ਪੈਣਾ। ਜੇ ਬਾਈ ਨਾ ਗਿਰੇ ਫਿਰ ਦੇਖਦੇ ਆ। ਮੰਡੀ ਬੋਰਡ ਦੀ ਖਬਰਾਂ ਤਾਂ ਬਹੁਤ ਭੇਜਦੇ ਆ ਭਾਈ, ਇਹਨੂੰ ਰਿਪੇਅਰ ਕਰਕੇ ਵੀ ਕਦੇ ਖਬਰ ਭੇਜ ਦਿਓ ਕੱਲ੍ਹ ਨੂੰ ਹਰਚੰਦ ਸਿੰਘ ਬਰਸਟ ਸਾਹਿਬ। ਲਓ ਜੀ, ਆਪਾਂ ਵੀ ਜਾ ਕੇ ਦੇਖਦੇ ਹਾਂ ਹੁਣ ਮਾੜਾ ਜਿਹਾ ਅੱਗੇ ਨੂੰ ਵੀ ਕਿੱਥੇ ਕੁ ਪਹੁੰਚਦੇ ਆ, ਕਿਆ ਬਣਦਾ ਹੈ, ਕਿੱਥੇ ਕਾਟੋ ਫੁੱਲਾਂ। ਇੱਕ ਵਾਰ ਤਾਂ ਆਪਾਂ ਗਿਰ ਲਏ, ਹੁਣ ਦੂਜੀ ਵਾਰ ਦੇਖਦੇ ਆ। ਆ ਬਾਈ ਦੇ ਰਸਤੇ ਪਰ ਨੂੰ ਚੱਲਣਾ ਪੈਣਾ ਪਿੱਛੇ ਪਿੱਛੇ। ਇੱਥੇ ਇੱਕ ਪੈਰ ਸਲਿੱਪ ਕਰਿਆ ਤਾਂ ਇੱਥੇ ਇੱਕ ਫੁੱਟ ਕੁ ਥੱਲੇ ਗਏ ਤੇ। ਕੰਮ ਤਾਂ ਬਹੁਤ ਵਧੀਆ ਕਰ ਰਹੀ ਹੈ ਸਰਕਾਰਾਂ ਵੀ, ਵਧੀਆ ਕਰ ਰਹੀ ਹੈ। ਹਰਚੰਦ ਸਿੰਘ ਬਰਸਟ ਨੂੰ ਅੱਜ ਇਹ ਵੀਡੀਓ ਜ਼ਰੂਰ ਟੈਗ ਕਰਾਂਗੇ ਵੀ ਭਾਈ ਖਬਰਾਂ ਤੂੰ ਦਫ਼ਤਰ 'ਚ ਬੈਠੇ ਏਸੀ ਥੱਲੇ ਤਾਂ ਬਹੁਤ ਭੇਜਦਾ ਹੈ ਵੀ ਕਦੇ ਮੰਡੀ ਬੋਰਡ, ਮੰਡੀ ਬੋਰਡ, ਆ ਵੀ ਬੋਰਡ ਆ ਕੇ ਸੜਕ ਦਾ ਹਾਲ ਦੇ। ਆ ਦੇਖੋ, ਆਹ ਹੈ, ਆਹ ਵਿਕਾਸ ਹੈ। ਆਹ ਲਓ, ਆਹ ਹੁਣ ਦੇਖ ਲਓ ਹਾਲ ਪਪਰਾਲੀ ਰੋਡ ਦਾ। ਹੁਣ ਐ ਨਹੀਂ ਪਤਾ ਵੀ ਸਿਰੇ ਕਹਾਣੀ ਪਹੁੰਚ ਜੂਗੀ ਨਹੀਂ। ਚਲੋ ਕੋਈ ਨਹੀਂ ਭਾਈ, ਇੱਕ ਅੱਧਾ ਮਿੰਟ ਹੋਰ ਦੇਖ ਲਓ ਲਾਈਵ, ਆਪਾਂ ਵੀ ਦੇਖ ਲਈਏ ਨਿਕਲ ਹੁੰਦਾ ਹੈ ਕਿ ਨਹੀਂ। ਇਹ ਬਚ ਗਏ, ਬਚ ਗਏ, ਬਚ ਗਏ, ਬਚ ਗਏ, ਬਚ ਗਏ, ਬਚ ਗਏ ਬਾਈ, ਬਚ ਗਏ, ਬਚ ਗਏ। ਪਰਮਾਤਮਾ ਨੂੰ ਪਤਾ ਲੱਗ ਗਿਆ ਵੀ ਦੇਖ ਲੈਂਦੇ ਆ। ਇਹ ਹੈ ਮੰਡੀ ਬੋਰਡ ਦੀ ਲਗਜ਼ਰੀ ਸੜਕ, ਜਿਹੜੀ ਪਪਰਾਲੀ ਰੋਡ ਨੂੰ ਰਸਤਾ ਜਾਂਦਾ ਹੈ। ਤੇ ਹਾਲ ਤੁਹਾਡੇ ਸਾਹਮਣੇ ਹੈ। IPS school ਹੈ ਇੱਧਰ, ਜਿੱਥੇ ਕਿ ਹਜ਼ਾਰਾਂ ਬੱਚੇ ਪੜ੍ਹਨ ਜਾਂਦੇ ਹੈ, ਪਰ ਪਤਾ ਨਹੀਂ ਕਿਉਂ ਕੁੰਭਕਰਨ ਦੀ ਨੀਂਦ ਸੁੱਤੇ ਪਿਆ ਵਿਭਾਗ। ਕੌਂਸਲਰ ਕਾਹਤੇ ਚੁੱਪ ਬੈਠੇ ਆ? ਘੱਟੋ ਘੱਟ ਇੱਕ ਚਿੱਠੀ ਉਹ ਲਿਖ ਦਿਓ, ਧਰਨਾ ਹੀ ਲਾ ਦਿਓ। ਹੁਣ ਤਾਂ ਜ਼ਿਲ੍ਹਾ ਪ੍ਰਧਾਨ ਵੀ ਤੁਹਾਡਾ ਕਾਂਗਰਸੀ ਹੋ, ਇੱਥੇ ਹੀ ਲਾ ਲਓ ਧਰਨਾ, ਹੋਰ ਤਾਂ ਕੁਝ ਛੱਡੋ। ਹੁਣ ਤਾਂ ਸਰਕਾਰ ਵਿਰੋਧੀਆਂ ਦੀ ਹੈ। ਜੇ ਤਾਂ ਕੁਰਾਲੀ ਨਗਰ ਕੌਂਸਲ ਅੰਦਰ ਆਉਂਦਾ ਹੈ, ਫਿਰ ਤਾਂ ਚਲੋ ਰਹਿਣ ਦਿਓ, ਫਿਰ ਤਾਂ ਤੁਹਾਡੀ ਸ਼ਾਬਾਸ਼ੀ ਹੈ। ਜੇ ਮੰਡੀ ਬੋਰਡ ਅੰਦਰ ਆਉਂਦਾ ਹੈ, ਉਹ ਫੇਰ ਤਾਂ ਧਰਨਾ ਲਾ ਦਿਓ, ਉਹ ਵੀ ਸਿਖਾਉਣ ਦੀ ਲੋੜ ਹੈ, ਇਹਨੂੰ ਤਾਂ ਬਣਵਾ ਦਿਓ। ਐਂ ਤਾਂ ਹੋਵੇ ਵੀ ਕੁਰਾਲੀ ਦਾ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਤਾਂ ਇੱਥੇ ਧਰਨਾ ਲਾਇਆ ਤਾ, ਵੀ ਕੁਛ ਲੋਕ ਮੰਡੀ ਵਾਲੇ ਖੁਸ਼ ਹੋ ਜਾਵੇ ਵੀ ਕੋਈ ਤਾਂ ਸੁਣਨ ਆਇਆ, ਹੋਰ ਤਾਂ ਕੋਈ ਆਂਦਾ ਨਹੀਂ, ਬਾਕੀ ਤਾਂ ਇਹ ਮਿੱਟੀ ਓ ਖਾਂਦੇ ਆ। ਪੂਰਾ ਸਾਲ ਆਹ ਹਾਲਾਤ ਹੈ ਪਪਰਾਲੀ ਰੋਡ ਦੇ, ਸੜਕ ਦੇ, ਜਿਹੜਾ ਪਪਰਾਲੀ ਨੂੰ ਰਸਤਾ ਜਾਂਦਾ। ਇਹ ਪਤਾ ਨਹੀਂ ਵਿਚਾਰੇ ਕਿੰਨੀ ਕੁ ਵਾਰ ਇਹਨਾਂ ਨੇ ਮੰਗ ਪੱਤਰ ਕਿਹੜੇ ਕਿਹੜੇ ਸਿਆਸੀ ਆਗੂਆਂ ਨੂੰ ਦੇ ਤੇ ਆ। ਲੀਡਰ ਵੀ ਬੜੇ ਸਾਲੇ ਅੱਜ ਕੱਲ੍ਹ ਡਰਾਮੇਬਾਜ਼ ਹੈ। ਐ ਆਂਦੇ ਆ ਜਿੱਕਣਾ ਪਤਾ ਨਹੀਂ ਪਾਣੀਪਤ ਦੀ ਲੜਾਈ ਜਿੱਤ ਕੇ ਨਹੀਂ ਆਏ ਹੁੰਦੇ, ਐ ਆਂਦੇ ਆ। ਅੱਛਾ, ਆੜ੍ਹਤੀ ਇਕੱਠੇ ਕਰ ਲੈਂਦੇ ਆ ਪੰਜ ਸੱਤ ਕੁ, 10, 20, 50 ਕੁ ਬੰਦੇ ਮੰਡੀ ਵਾਲੇ ਦੇ ਮਿੰਨਤਾਂ ਤਰਲੇ ਕਰਕੇ, ਆਪਣੇ ਰਸੂਖ ਕਰਕੇ। ਫਿਰ ਲੀਡਰ ਪਤਾ ਕਿਆ ਕਹੂੰਗਾ, ਅੱਛਾ, ਦਾਸ ਬਣਾਊਂਗਾ। ਇਹ ਦਾਸ ਦਾ ਹਲਕਾ ਹੈ, ਦਾਸ ਦੇ ਹਲਕੇ ਦਾ ਪਿੰਡ ਹੈ, ਦਾਸ ਨੇ ਹੀ ਸੇਵਾ ਕਰਨੀ ਹੈ ਇੱਥੇ। ਤੁਸੀਂ ਦਾਸ ਨੂੰ ਮੰਗ ਪੱਤਰ ਦਿਓ, ਦਾਸ ਕੰਮ ਕਰਾਊਂਗਾ। ਆ ਵਿਚਾਰੇ ਦਾਸ ਦੇ ਵੀ ਮੈਂ ਕਹਿੰਦਾ ਬੂਟ ਵੀ ਘਸ ਗਏ ਹੋਣੇ, ਇੱਧਰ ਨੂੰ ਆਂਦਾ ਹੀ ਨਹੀਂ ਹੁਣ ਵਿਚਾਰਾ ਦਾਸ। ਤੇ ਹੋਰ ਜਿਹੜੇ ਲੋਕ ਹੈ, ਇਹ ਮੈਨੂੰ ਤਾਂ ਐਂ ਲੱਗਦਾ ਜਿਵੇਂ ਬਿਹਾਰ ਦਾ ਨਹੀਂ ਪਿੰਡ ਹੁੰਦਾ ਕੋਈ ਬਿਹਾਰ ਦਾ, ਇਸ ਤਰ੍ਹਾਂ ਦਾ ਪਿੰਡ ਬਣਿਆ ਹੋਇਆ ਪਪਰਾਲੀ ਰੋਡ। ਚਲੋ ਠੀਕ ਹੈ ਜੀ, ਸਾਡਾ ਮੋਟੀਵੇਟ ਸੀਗਾ ਕਿਸੇ ਨੂੰ ਨੀਚਾ ਦਿਖਾਣਾ ਨਹੀਂ ਹੈਗਾ। ਸਾਡਾ ਮੋਟਿਵ ਇਹੀ ਹੈ ਵੀ ਇਹ ਸੜਕ ਬਣ ਜਾਵੇ, ਕਿਉਂਕਿ ਜੇਕਰ ਇਹ ਸੜਕ ਬਣੂਗੀ ਤਾਂ ਇਹ ਰਸਤਾ ਸਾਫ਼ ਸੁਥਰਾ ਹੋਊਗਾ। ਤੁਸੀਂ ਜੋ ਭਾਈ ਗੱਚ ਨਹੀਂ ਆ ਗਈ ਕਿਤੇ, ਤੁਹਾਨੂੰ ਵੀਡੀਓ ਬਣਾਉਣ ਦੇ ਚੱਕਰ ਮਾ ਅਸੀਂ ਉਹ ਤਾਂ ਤਾਂ ਲਾ ਲਈਏ। ਸਾਡਾ ਵਿਚਾਰੀ ਕਲੋਨੀ ਦਾ ਵੀ ਸੱਤਿਆਨਾਸ਼ ਹੋ ਗਿਆ। ਇੱਥੇ ਕਲੋਨੀ ਵਾਲਿਆਂ ਨੇ ਸਾਰਿਆਂ ਨੇ ਲਿਖ ਕੇ ਲਾਇਆ ਵਾ ਵੀ ਸਾਡੇ ਪਲਾਟ ਵਿਕਾਊ ਹੈ, ਸਾਡੇ ਪਲਾਟ ਵਿਕਾਊ ਆ। ਵਿਚਾਰਾ ਇੱਕ ਨੇ ਆ ਸ਼ੋਰੂਮ ਕੱਟੇ ਆ। ਆ ਸ਼ੋਰੂਮ ਚਾਹੀਦਾ ਹੋਇਆ ਦੱਸ ਦਿਓ ਭਾਈ ਕਿਸੇ ਨੂੰ, ਪਰ ਇੱਕ ਸ਼ਰਤ ਹੈ ਵੀ ਰਸਤੇ ਕੰਨੀ ਨਾ ਦੇਖਿਓ। ਆ ਸ਼ੋਰੂਮ ਬਹੁਤ ਵਧੀਆ ਕੱਟ ਤੇ, ਆ ਦੇਖੋ ਕਿੰਨੀਆਂ ਵਧੀਆ ਦੁਕਾਨਾਂ ਕੱਟੀਆਂ, ਪਰ ਆਹ ਰਸਤਾ ਨਾ ਦੇਖਿਓ। ਜੇ ਰਸਤਾ ਦੇਖ ਲਿਆ ਫੇਰ ਨਹੀਂ ਆਣਾ। ਰਸਤਾ ਸਿਰਫ ਦੇਖਿਓ ਗੂਗਲ ਤੇ, ਗੂਗਲ ਤੇ ਤੁਹਾਨੂੰ ਐਂ ਲੱਗਣਾ ਵੀ ਮੰਗਲ ਗ੍ਰਹਿ ਹੈ, ਮੰਗਲ ਗ੍ਰਹਿ ਤੇ ਅਸੀਂ ਜਾਏ ਆ। ਸ਼ੋਰੂਮ ਇੱਥੇ ਵਿਚਾਰੇ ਕਿਸੇ ਵਿਚਾਰੇ ਨੇ ਲਏ ਵੇ ਹੋਣੇ ਭਗਤ ਨੇ, ਅਗਲਾ ਕਹਿੰਦਾ ਹੋਣਾ ਚੱਲ ਕੁਛ ਨਾ ਕੁਛ ਪੈਸੇ ਵੱਟ ਲਈਏ, ਪਰ ਜਦੋਂ ਇੱਥੇ ਆ ਕੇ ਕੰਮ ਆਉਂਦਾ ਹੈ, ਅਗਲਾ ਕਹਿੰਦਾ ਬਾਈ ਬੁਰਾ ਹੀ ਹਾਲ ਹੈ। ਚਲੋ, ਜਗਦੀਪ ਚੀਗਲ ਜੀ ਕਹਿ ਰਹੇ ਹਾਲ ਇਸ ਸੜਕ ਦਾ 2000, ਇਹ ਕਹਿੰਦੇ 2015 ਤੋਂ ਸੜਕ ਦਾ ਹਾਲ ਹੈ। ਤੇ ਅਪੀਲ ਸਾਰਿਆਂ ਨੂੰ ਇਹੀ ਹੈ, ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਜਿਹਦੇ ਏਰੀਏ ਦੇ ਵਿੱਚ ਆਂਦੀ ਹੈ, ਚਾਹੇ ਉਹ ਗਮਾਡਾ, ਚਾਹੇ ਉਹ ਨਗਰ ਕੌਂਸਲ, ਚਾਹੇ ਉਹ ਵਕਫ ਬੋਰਡ, ਚਾਹੇ ਉਹ ਅਨਾਜ ਮੰਡੀ ਦੇ ਕੋਈ ਵੀ, ਜੋ ਹਰਚੰਦ ਸਿੰਘ ਬਰਸਟ ਚੇਅਰਮੈਨ ਹੈ, ਉਹਨਾਂ ਦੇ ਅਧੀਨ ਆਂਦੀ ਹੈ। ਇਸ ਸੜਕ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ, ਕਿਉਂਕਿ ਸੀਜ਼ਨ ਜਿਹੜਾ ਹੈ ਸ਼ੁਰੂ ਹੋਣ ਵਾਲਾ ਹੈ ਤੇ ਸੀਜ਼ਨ ਦੇ ਵਿੱਚ ਜੇਕਰ ਟਰਾਲੀਆਂ ਵੀ ਇੱਕੜ ਦੁੱਕੜ 19 21 ਕਰਦੀਆਂ ਹੋਈਆਂ ਮੰਡੀ ਚ ਆਊਂਗਾ ਤਾਂ ਅੱਧਾ ਉਹਨਾਂ ਦੀ ਫਸਲਾਂ ਜਿਹੜੀਆਂ ਇਹਨਾਂ ਗੰਦੇ ਪਾਣੀ ਵਿੱਚ ਡਿੱਗੂਗੀਆਂ। ਅਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਆਪਣੇ ਸਮੇਂ ਦੇ ਵਿੱਚ ਕਦੋਂ ਦੇਖੀ ਸੀਗੀ ਇਹ ਸੜਕ ਬਣੀ ਹੋਈ, ਜੇਕਰ ਤੁਹਾਨੂੰ ਨੌਲੇਜ ਹੈਗੀ ਹੈ। ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਸੜਕ ਨੂੰ ਤੁਰੰਤ ਬਣਾਇਆ ਜਾਵੇ ਤਾਂ ਕਿ ਜੋ ਅੱਗੇ ਝੋਨੇ ਦਾ ਸੀਜ਼ਨ ਆਉਣ ਵਾਲਾ ਹੈ, ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਅਤੇ ਆੜ੍ਹਤੀਆਂ ਨੂੰ ਦਿੱਕਤ ਨਾ ਆਵੇ। ਇਸ ਤੋਂ ਪਹਿਲਾਂ ਕਈ ਵਾਰ ਮੰਗ ਪੱਤਰ ਜਿਹੜੇ ਆ ਸਿਆਸੀ ਆਗੂਆਂ ਨੂੰ ਦਿੱਤੇ ਜਾ ਚੁੱਕੇ ਨੇ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੂੰ, ਪਰ ਉਹ ਸਾਰੇ ਜਿਹੜੇ ਮੰਗ ਪੱਤਰ ਹੈ ਉਹ ਸ਼ਾਇਦ ਘਰ ਜਾ ਕੇ ਉਸ ਤਰ੍ਹਾਂ ਹੀ ਕੂੜੇ ਵਿੱਚ ਸੁੱਟ ਦਿੰਦੇ ਹੋਣੇ, ਇਸ ਕਰਕੇ ਸੜਕ ਨਹੀਂ ਬਣੀ। ਤੁਸੀਂ ਦੱਸਿਓ ਕਿ ਇਹ ਸੜਕ ਕਦੋਂ ਬਣੀ ਸੀ, ਕਿ ਜੇਕਰ ਤੁਹਾਨੂੰ ਨੌਲੇਜ ਹੈ। ਧੰਨਵਾਦ ਜੀ, ਤੇ ਵੀਡੀਓ ਅੱਗੇ ਸ਼ੇਅਰ ਕਰਕੇ ਸੰਬੰਧਿਤ ਅਧਿਕਾਰੀਆਂ ਤੱਕ ਜ਼ਰੂਰ ਪਹੁੰਚਾਇਓ ਤਾਂ ਕਿ ਇਸ ਸੜਕ ਦਾ ਕੋਈ ਹੱਲ ਕੀਤਾ ਜਾ ਸਕੇ। ਧੰਨਵਾਦ ਜੀ।